Punjab ਦੇ ਕਿਸਾਨੋ, ਆਪਣੀ ਮਿਹਨਤ ਦਾ ਸੱਚਾ ਮੁੱਲ ਪਾਓ। ਜਿੰਨੀ ਕੀਮਤੀ ਤੁਹਾਡੀ ਸੋਨੇ ਵਰਗੀ ਫਸਲ ਹੈ, ਉਨਾ ਹੀ ਕੀਮਤੀ ਤੁਹਾਡਾ ਹਰ ਪਲ ਹੈ। ਤੁਹਾਡੇ ਖੇਤ ਦੀ ਮਿੱਟੀ ਨੂੰ ਰੇਸ਼ਮ ਵਰਗੀ ਨਰਮ ਬਣਾਉਣ ਲਈ ਅਤੇ ਤੁਹਾਡਾ ਬੇਸ਼ਕੀਮਤੀ ਸਮਾਂ ਬਚਾਉਣ ਲਈ ਪੇਸ਼ ਹੈ Parwindera & JS ਦਾ ਬੇਮਿਸਾਲ ਰੋਟਾਵੇਟਰ, ਕਿਉਂਕਿ ਇਸ ਵਿੱਚ ਹਨ ਮਜ਼ਬੂਤ ਅਤੇ ਤੇਜ਼ ਬੋਰੋਨ ਸਟੀਲ ਬਲੇਡ, ਜੋ ਮਿੱਟੀ ਨੂੰ ਕਰਨ ਝੱਟ ਮੁਲਾਇਮ। ਸੁਪਰ ਪਾਵਰ 13*23 ਮਲਟੀ ਸਪੀਡ ਅਤੇ ਹੈਵੀ ਡਿਊਟੀ ਗੀਅਰ ਬਾਕਸ, ਜੋ ਹਰ ਖੇਤ ਲਈ ਦੇਵੇ ਦਮਦਾਰ ਕਾਰਗੁਜ਼ਾਰੀ। ਵਿਸ਼ੇਸ਼ ਮਕੈਨੀਕਲ ਸੀਲਜ਼, ਜੋ ਪਾਣੀ ਵਿੱਚ ਵੀ ਬੈਰਿੰਗ ਰੱਖੇ ਸੁਰੱਖਿਅਤ, ਤੁਹਾਡਾ ਰੋਟਾਵੇਟਰ ਚੱਲੇ ਬਿਨਾਂ ਰੁਕਾਵਟ ਤੋਂ। ਉੱਚ ਗੁਣਵੱਤਾ ਵਾਲਾ ਪਾਊਡਰ ਕੋਟਡ ਪੇਂਟ, ਜੋ ਰੱਖੇ ਤੁਹਾਡੀ ਮਸ਼ੀਨ ਨੂੰ ਸਾਲਾਂ ਤੱਕ ਨਵੀਂ ਵਰਗੀ, ਅਤੇ 100% ਗੁਣਵੱਤਾ ਲਈ CNC machine ਨਾਲ ਬਣੇ ਹੋਏ ਹਨ ਸਾਰੇ ਪੁਰਜੇ। 5 ਫੁੱਟ ਤੋਂ 10 ਫੁੱਟ ਤੱਕ ਰੋਟਾਵੇਟਰ ਉਪਲਬਧ। ਹਰ ਕਿਸਾਨ ਲਈ ਸਹੀ ਚੋਣ ਕਰਨ ਦਾ ਮੌਕਾ ਅਤੇ ਪੈਦਾਵਾਰ ਹੋਵੇਗੀ ਬੇਸ਼ੁਮਾਰ। ਆਪਣੇ ਖੇਤ ਦੀ ਮਿੱਟੀ ਬਣਾਓ ਨਰਮ, ਜਿਸ ਨਾਲ ਤੁਹਾਡੀ ਫਸਲ ਬਣੇਗੀ ਸੋਨੇ ਵਾਂਗ ਚਮਕਦਾਰ। ਤਾਂ ਹੁਣ ਦੇਰ ਨਾ ਕਰੋ, Parwindera & JS ਦਾ ਰੋਟਾਵੇਟਰ ਖਰੀਦਣ ਲਈ ਅੱਜ ਹੀ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਜਾਂ ਵਿਜ਼ਿਟ ਕਰੋ Jakhepal, Sangrur, Punjab.